ਪ੍ਰਧਾਨ ਕਲਯੁਗ ਮੈਂ। ਗੁਰਮੁਖ ਜਪੀਐ ਲਾਇ ਧਿਆਨਾ, ਗੁਰਮੁਖ ਜਪੀਐ ਲਾਇ ਧਿਆਨਾ, ਗੁਰਮੁਖ ਜਪੀਐ ਲਾਇ ਧਿਆਨਾ, ਗੁਰਮੁਖ ਜਪੀਐ ਲਾਇ ਧਿਆਨਾ। ਮਹਾਰਾਜ ਕਹਿੰਦੇ ਵੀ ਪ੍ਰਧਾਨ ਸਾਧਨ ਕੀਰਤਨ ਹੈ। ਸਭ ਤੋਂ ਵੱਡਾ ਰੱਬ ਨਾਲ ਜੁੜਨ ਦੀ ਜਿਹੜੀ ਚੀਜ਼ ਹੈ ਨਾ, ਉਹ ਕੀਰਤਨ ਹੈ। ਹੁਣ ਇਹਨੂੰ ਆਹ ਥੋੜ੍ਹਾ ਜਿਹਾ ਮੈਂ ਰਾਗ ਨਾਲ ਲੰਮਾ ਕਰਕੇ ਗਾਇਆ। ਐਵੇਂ ਨਾ ਕਿਹਾ ਕਰੋ ਵੀ ਰਾਗੀ ਸਿੰਘ ਪੋਲੇ ਪੋਲੇ ਜਿਹੇ ਗਾਈ ਜਾਂਦੇ। ਨਹੀਂ, ਇੱਕ ਵਾਰੀ ਸਰੀਰ ਦੀਆਂ ਸਾਰੀਆਂ ਨਾੜੀਆਂ ਖਿੱਚੀਆਂ ਜਾਂਦੀਆਂ ਨੇ। ਆ ਮੈਂ ਗਾਇਆ ਨਾ, ਸਾਹ ਟੁੱਟਦਾ ਸੀ ਵਿੱਚ ਬੋਲਣ ਵਾਲਿਆਂ ਦਾ। ਇਹ ਕੋਈ ਸੌਖਾ ਕੰਮ ਨਹੀਂ ਹੈ। ਇਹ ਸਾਹ ਲੰਮਾ ਕਰਨਾ ਪੈਂਦਾ ਹੈ। ਨਾਭੀ ਜਿਹੜੀ ਹੈ, ਉਹ ਇੱਕ ਤਰ੍ਹਾਂ ਇਸ ਤਰ੍ਹਾਂ ਮਧਾਣੀ ਵਾਂਗੂ ਰਿੜਕੀ ਜਾਂਦੀ ਹੈ, ਜੇ ਤੁਸੀਂ ਉਹਨੂੰ ਲੰਮਾ ਕਰਕੇ ਗਾਓ। ਤੇ ਜਿਹੜੇ ਰਾਗ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ 31 ਰਾਗ, ਇਹ ਸਰੀਰ ਦੀਆਂ ਸਾਰੀਆਂ ਨਾੜੀਆਂ ਨੂੰ ਝੰਜੋੜ ਦਿੰਦੇ ਨੇ ਜੇ ਸਹੀ ਰਾਗ ਲਾਇਆ ਜਾਵੇ।
ਅੱਜ ਨਹੀਂ ਹੈਗੀ।
ਤੇ ਰਾਗ ਦੀ ਤੇ ਵੱਖਰੀ ਗੱਲ ਹੈ, ਇਹ ਤਬਲੇ ਵਜਾਉਣ ਵਾਲੇ ਦੇ ਗੁੱਟ ਜਿਹੜੇ ਨੇ, ਉਹ ਵੀ ਪੀੜ ਹੋਣ ਲੱਗ ਪੈਂਦੇ ਕਈ ਵਾਰੀ। ਆਹ ਸਾਡੇ ਪਿੰਡ ਇੱਕ ਵਾਰੀ ਗਿਆਨੀ ਸੰਤ ਸਿੰਘ ਜੀ ਮਸਕੀਨ ਆਏ ਸੀ ਤੇ ਉਹਨਾਂ ਦੇ ਨਾਲ ਇੱਕ ਜਥਾ ਸੀ ਤੇ ਮਸਕੀਨ ਜੀ ਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਆਹ ਫਲਾਣਾ ਰਾਗ ਸੁਣਾਓ, ਉਹ ਰਾਗ ਦਾ ਤੇ ਮੈਨੂੰ ਪਤਾ ਨਹੀਂ ਕਿਹੜਾ ਕਿਹਾ ਸੀ। ਤੇ ਉਹ ਜਾ ਰਹੇ ਸੀ ਦੀਵਾਨ ਵੱਲ ਤੇ ਮੈਂ ਉੱਥੇ ਖਲੋਤਾ ਸੀ, ਉਦੋਂ ਮੈਂ ਇਹ ਕਥਾ ਵਿੱਚ ਇਸ ਪਾਸੇ ਨਹੀਂ ਸੀ ਆਇਆ, ਸੁਣਨ ਵਾਲਿਆਂ ਵਿੱਚ ਸੀ ਤੁਹਾਡੇ ਕੋਲ। ਉਹ ਜਿਹੜਾ ਤਬਲੇ ਵਾਲਾ ਨਾ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਵੀ ਛੋਟੀ ਉਮਰ ਸੀ, ਕਹਿੰਦਾ, ਮੁੰਡਿਆ ਵੀ ਇੱਕ ਕੰਮ ਕਰੀਂ, ਆਹ ਮੇਰੀ ਬਾਂਹ ਮਰੋੜ ਚੰਗੀ ਤਰ੍ਹਾਂ ਨਾਲ। ਮੈਂ ਕਿਹਾ ਵੀ ਕੀ ਗੱਲ, ਬਾਂਹ ਦੀ ਕੀ ਗੱਲ? ਕਹਿੰਦੇ, ਤੂੰ ਪੁੱਛ ਨਾ ਬਸ, ਤੂੰ ਬਸ ਮਰੋੜ ਦੇ, ਜਿੰਨਾ ਤੇਰੇ ਜ਼ੋਰ ਹੈ। ਮੈਂ ਕਿਹਾ ਵੀ ਹੁਣ ਬਾਹਰੋਂ ਬੰਦਾ ਆਇਆ ਹੈ ਤੇ ਇਹਦੀ ਗੱਲ ਮੰਨਣੀ ਵੀ ਜ਼ਰੂਰੀ ਹੈ। ਕਹਿ ਰਿਹਾ ਵੀ ਬਾਂਹ ਮਰੋੜ ਦੇ, ਤੇ ਗੱਲ ਮਾੜੀ ਵੀ ਹੈ ਵੀ ਕਿਤੇ ਕੋਈ ਕਹੇ ਵੀ ਇਹ ਤਾਂ ਬਾਂਹ ਮਰੋੜ ਰਹੇ ਨੇ। ਉਹੀ ਗੱਲ ਹੋਈ, ਜਦੋਂ ਮੈਂ ਮਰੋੜੀ ਤੇ ਦੋ ਚਾਰ ਜਣੇ ਉਸੇ ਵੇਲੇ ਆ ਗਏ ਵੀ ਕੀ ਗੱਲ ਹੋਈ, ਲੜ ਪਏ ਹੋ ਆਪਸ ਵਿੱਚ? ਮੈਂ ਕਿਹਾ ਜੀ ਨਹੀਂ, ਭਾਈ ਸਾਹਿਬ ਜੀ ਨੇ ਮੈਨੂੰ ਕਿਹਾ ਹੈ ਤਾਂ ਕਰਕੇ। ਮੈਂ ਕਿਹਾ ਵੀ ਕੀ ਗੱਲ ਕੀ ਹੈ? ਉਹ ਕਹਿੰਦੇ ਵੀ ਹੁਣ ਮੈਂ ਤਬਲਾ